ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਤਾਂ 14 ਤਰੀਕ ਨੂੰ ਹੋਣੀਆਂ ਨੇ, ਵੋਟਾਂ ਤਾਂ 14 ਤਰੀਕ ਨੂੰ ਪੈਣੀਆਂ ਨੇ। ਜੇ ਮੈਂ ਕਹਾਂ ਕਿ ਨਤੀਜੇ ਅੱਜ ਆ ਗਏ ਜੀ, ਮੰਨੋਗੇ? ਬਿਲਕੁਲ ਮੰਨਣਾ ਪਏਗਾ ਜੀ। ਬੇਸ਼ੱਕ ਵੋਟਾਂ 14 ਨੂੰ ਪੈਣ, ਨਤੀਜੇ ਅੱਜ ਆ ਗਏ ਨੇ ਜਨਾਬ। ਕੱਲ ਸ਼ਾਮ ਨੂੰ ਹੀ ਨਤੀਜੇ ਤੈਅ ਹੋ ਗਏ ਸੀ, ਜਦੋਂ ਨਾਮਜ਼ਦਗੀਆਂ ਦੀ ਪ੍ਰਕਿਰਿਆ ਮੁਕੰਮਲ ਹੋ ਗਈ, ਕਿਉਂਕਿ ਇੱਕ ਪਾਸੜ ਨਾਮਜ਼ਦਗੀਆਂ ਸੀ, ਇੱਕ ਧਿਰ ਦੀਆਂ ਹੀ ਨਾਮਜ਼ਦਗੀਆਂ ਸੀ। ਵਿਰੋਧੀ ਧਿਰਾਂ ਨੂੰ ਨੇੜੇ ਖੰਘਣ ਵੀ ਨਹੀਂ ਦਿੱਤਾ, ਖੜਨਾ ਤਾਂ ਦੂਰ ਦੀ ਗੱਲ ਹੈ। ਕਾਗਜ਼ ਖੋਹਣ ਦੇ ਮਾਹਰ ਲੱਭੇ, ਕਾਗਜ਼ ਰੋਕਣ ਦੇ ਮਾਹਰ ਲੱਭੇ, ਕਾਗਜ਼ ਫਾੜਨ ਵਾਲੇ ਮਾਹਰ ਲੱਭੇ ਤੇ ਕਾਗਜ਼ਾਂ ਦੇ ਉੱਤੇ ਕਿਵੇਂ ਲੀਕਾਂ ਮਾਰਨੀਆਂ, ਹਰ ਤਰ੍ਹਾਂ ਦਾ ਮਾਹਰ ਲੱਭਿਆ ਤੇ ਪੁਲਿਸ ਤੰਤਰ ਪੂਰੀ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦਾ ਵਰਕਰ ਬਣ ਕੇ ਕੰਮ ਕਰਦਾ ਨਜ਼ਰ ਆਇਆ। ਇਹ ਗੱਲਾਂ ਵੀ ਵਿਰੋਧੀ ਧਿਰ ਕਹਿ ਰਹੇ ਨੇ, ਅਕਾਲੀ ਦਲ ਦੀ ਲੀਡਰਸ਼ਿਪ ਕਹਿ ਰਹੀ ਆ, ਕਾਂਗਰਸ ਦੀ ਲੀਡਰਸ਼ਿਪ ਕਹਿ ਰਹੀ ਆ, ਬੀਜੇਪੀ ਦੀ ਲੀਡਰਸ਼ਿਪ ਕਹਿ ਰਹੀ ਆ। ਇੰਨਾ ਹੀ ਨਹੀਂ ਕਹਿੰਦੇ ਉਹ, ਨਾਲ ਉਹ ਇਹ ਵੀ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਸਾਲ ਹੋਰ ਕਰ ਲਓ ਜੋ ਕਰਨਾ, ਸਾਲ ਬਾਅਦ ਅਸੀਂ ਆਏ ਖੜੇ ਆ, ਫਿਰ ਦੱਸਾਂਗੇ ਤੁਹਾਨੂੰ, ਇਸੇ ਤਰੀਕੇ ਨਾਲ ਨਿਬੜਾਂਗੇ, ਤੁਹਾਨੂੰ ਦੱਸਾਂਗੇ, ਪੁਲਿਸ ਵਾਲਿਆਂ ਨੂੰ ਕਹਿੰਦੇ ਕਿਵੇਂ ਡਿਊਟੀ ਕਰੀਦੀ ਆ, ਤੁਹਾਨੂੰ ਸਮਝਾਵਾਂਗੇ, ਫਿਰ ਸਾਨੂੰ ਆ ਕੇ ਮੱਥੇ ਟੇਕੋਗੇ। ਮਤਲਬ ਦਰੁਸਤ ਕਰਨਾ ਤੁਸੀਂ ਵੀ ਨਹੀਂ ਆਉਣਾ ਚਾਹੁੰਦੇ। ਪਰ ਜੇ ਮੈਂ ਗੱਲ ਕਰਾਂ ਕਿ ਪੰਜਾਬ ਦੇ ਵਿੱਚ ਇਹ ਨਵਾਂ ਵਰਤਾਰਾ ਹੈ, ਜੋ ਪਿਛਲੇ 2-3 ਦਿਨਾਂ ਤੋਂ ਘਟਨਾਕ੍ਰਮ ਪੰਜਾਬ 'ਚ ਵਾਪਰੇ, ਜਿਸ ਤਰ੍ਹਾਂ ਕਾਗਜ਼ ਦਾਖਲ ਕਰਨ ਤੋਂ ਲੈ ਕੇ ਉਹਨਾਂ ਨੂੰ ਰੋਕਣ ਦੀ ਪ੍ਰਕਿਰਿਆ 'ਚ ਜਦੋਜਹਿਦ ਹੋਈ, ਇਹ ਸਾਰੀ ਜਦੋਜਹਿਦ ਦੀ ਕਹਾਣੀ ਸੁਖਬੀਰ ਬਾਦਲ ਦੀ ਜੇ ਗੱਲ ਮੰਨੀਏ ਕਿ ਉਹ ਸੱਚ ਕਹਿੰਦਾ, ਤਾਂ ਉਹਨੇ ਇੱਕ ਆਡੀਓ ਕਲਿੱਪ ਪਟਿਆਲਾ ਦੇ ਐਸਐਸਪੀ ਦੇ ਹਵਾਲੇ ਨਾਲ ਆਪਣੇ ਸੋਸ਼ਲ ਮੀਡੀਆ ਪੇਜ ਤੇ ਸਾਂਝੀ ਕਰਕੇ ਦਮ ਭਰਿਆ ਸੀ ਕਿ ਆਹ ਦੇਖੋ ਜੀ ਆਏ, ਤੇ ਉਹ ਇਸ ਨੂੰ ਆਧਾਰ ਬਣਾ ਕੇ ਅਕਾਲੀ ਦਲ ਅਦਾਲਤ ਤੱਕ ਵੀ ਗਿਆ। ਪਰ ਆਪਾਂ ਇੱਕ ਪਾਰਟੀ ਦੇ ਮੁਖੀ ਦੇ ਨਾਤੇ, ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਦੇ ਨਾਤੇ, ਇੱਕ ਜ਼ਿੰਮੇਵਾਰ ਨਾਗਰਿਕ ਦੇ ਨਾਤੇ ਉਹਦੀ ਗੱਲ ਨੂੰ ਜੇ ਸੱਚ ਮੰਨ ਕੇ ਚੱਲੀਏ ਤਾਂ ਉਹ ਆਡੀਓ ਸੁਣਨ ਤੋਂ ਬਾਅਦ ਪੰਜਾਬ ਦੀ ਜਿੰਨੀ ਆਬਾਦੀ ਆ, ਜਿੰਨੀ ਵਸੋਂ ਹੈ, ਜਿੰਨੇ ਲੋਕ ਨੇ, ਕਿਸੇ ਨੂੰ ਹੈਰਾਨੀ ਨਹੀਂ ਹੋਈ ਕਿ ਕੋਈ ਜੱਗੋ ਤੇਰਵੀਂ ਹੈ ਜੀ। ਬਿਲਕੁਲ ਸਾਰੇ ਕਹਿੰਦੇ ਇਦਾਂ ਹੀ ਹੋ ਰਿਹਾ ਜੀ, ਇਹ ਵਾਪਰ ਰਿਹਾ ਜੀ। ਨਾਲ ਲੋਕ ਇਹ ਵੀ ਕਹਿੰਦੇ ਨੇ ਕਿ ਅਕਾਲੀ ਬੀਜੇਪੀ ਦੇ ਸਮੇਂ, ਕਾਂਗਰਸ ਰਾਜ ਸਮੇਂ ਹੁੰਦਾ ਆਇਆ ਜੀ, ਇਹ ਵਧੀਕੀਆਂ ਹੁੰਦੀਆਂ ਰਹੀਆਂ ਜੀ। ਪਹਿਲਾਂ ਕਾਗਜ਼ ਰੱਦ ਕਰਾਉਣ ਵਾਲੀ ਪ੍ਰਕਿਰਿਆ ਵੱਧ ਹੁੰਦੀ ਸੀ ਜੀ, ਦਾਖਲ ਕਰਾਉਣ ਦੇ ਰੋਕਣ ਦੇ ਲਈ ਡਰਾਉਣ ਧਮਕਾਉਣ ਵਾਲੀਆਂ ਪ੍ਰਕਿਰਿਆ ਹੁੰਦੀਆਂ ਸੀ, ਪਰ ਆਹ ਫਾੜਨ ਵਾਲੇ ਮਾਹਰ ਕਹਿੰਦੇ ਜੀ ਨਵੇਂ ਤਰੀਕੇ ਦੇ ਦੇਖੇ ਨੇ, ਖਾਸ ਕਰਕੇ ਇਸ ਲਈ ਵੀ ਕਿ ਪਹਿਲਾਂ ਗੱਲ ਤੁਹਾਡੇ ਤੱਕ ਕਿਸੇ ਮਾਧਿਅਮ ਰਾਹੀਂ ਪਹੁੰਚਦੀ ਸੀ, ਪਰ ਹੁਣ ਵਿਜ਼ੂਅਲ ਰੂਪ 'ਚ ਦਿਖਦੀ ਆ, ਤੇ ਜਦੋਂ ਦਿਖਦੀ ਹੋਵੇ ਫਿਰ ਉਹਦਾ ਅਸਰ ਬਹੁਤ ਦੂਰ ਤੱਕ ਜਾਂਦਾ। ਤੇ ਅੱਜ ਇੱਕੋ ਤਰ੍ਹਾਂ ਦੇ ਦ੍ਰਿਸ਼ ਲਗਭਗ ਪੰਜਾਬ ਦੇ ਹਰ ਖੇਤਰ 'ਚੋਂ ਨਜ਼ਰ ਆਏ, ਜਦੋਂ ਲੋਕ ਕਿਸੇ ਨਾ ਕਿਸੇ ਦੇ ਮਗਰ ਭੱਜੇ ਜਾਂਦੇ ਦਿਖ ਰਹੇ ਸੀ ਕਿ ਜੀ ਕਾਗਜ਼ ਖੋਹ ਕੇ ਭੱਜ ਗਿਆ, ਲਿਫਾਫਾ ਖੋਹ ਕੇ ਭੱਜ ਗਿਆ ਜੀ, ਉਮੀਦਵਾਰ ਦੇ ਕਾਗਜ਼ ਫਾੜਤੇ ਜੀ, ਅੰਦਰ ਵੜਨ ਨਹੀਂ ਦੇ ਰਹੇ ਜੀ, ਪੁਲਿਸ ਨਾਕਾ ਲਾ ਕੇ ਖੜੀ ਹੈ ਜੀ। ਇਹ ਸਾਰਾ ਵਰਤਾਰਾ ਲੰਘੇ ਸ਼ਾਮ ਆਪਾਂ ਦੇਖਿਆ ਤੇ ਅੱਜ ਸਾਰਿਆਂ ਦੇ ਸੋਸ਼ਲ ਮੀਡੀਆ ਤੇ ਜਨਤਕ, ਅੱਜ ਸਾਰੇ ਪਾਸੇ ਹੋਈ ਜਾਂ ਵੀਡੀਓ ਆਪਾਂ ਦੇਖੀਆਂ, ਪਿੱਛੇ ਕੱਲ ਵੀ ਦੇਖੀਆਂ, ਪਰਸੋਂ ਵੀ ਦੇਖੀਆਂ। ਪਰ ਸਰਕਾਰ ਕਿੱਥੇ ਹੈ? ਉਹ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ ਬਾਕੀਆਂ ਵਰਗੇ ਨਹੀਂ ਆ, ਉਹ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ ਇਨਕਲਾਬ ਲਿਆਉਣਾ, ਇਹ ਇਨਕਲਾਬ ਦੀ ਗੱਲ ਸੀ। ਬਾਕੀਆਂ ਨਾਲੋਂ ਵੱਖਰਾ ਕੀ ਕਰ ਰਹੇ ਹੋ? ਉਹਨਾਂ ਨਾਲੋਂ ਚਾਰ ਚੰਨ ਨਵੇਂ ਚਾੜ ਰਹੇ ਹੋ ਭਾਈ। ਤੇ ਇਸ ਨੂੰ ਲੈ ਕੇ ਪੰਜਾਬ ਭਰ 'ਚ ਚਰਚਾ ਹੋਈ। ਹੁਣ ਇੱਕ ਧਿਰ ਅਦਾਲਤ ਤੱਕ ਚਲੀ ਗਈ ਹੈ, ਚੋਣ ਕਮਿਸ਼ਨ ਨੂੰ ਨੋਟਿਸ ਜਾਰੀ ਹੋਇਆ ਤੇ ਜੀ ਵੀਡੀਓਗ੍ਰਾਫੀ ਦੇ ਦਮ ਭਰੇ ਗਏ। ਹੁਣ ਨਾਮਜ਼ਦਗੀਆਂ ਤੋਂ ਬਾਅਦ ਕਿਹੜੀ ਵੀਡੀਓਗ੍ਰਾਫੀ ਦੀ ਗੱਲ ਰਹਿ ਗਈ? ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜਦੋਂ ਸੱਤਾ ਹੁੰਦੀ ਹੈ ਜਿਹੜੀ ਧਿਰ ਦੀ, ਉਹ ਜਿਮਨੀ ਚੋਣਾਂ ਵੀ, ਉਹ ਪੰਚਾਇਤੀ ਚੋਣਾਂ ਵੀ, ਉਹ ਐਮਸੀ ਚੋਣਾਂ ਵੀ, ਉਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਵੀ ਡੰਡੇ ਦੇ ਤਾਕਤ ਦੇ ਜ਼ੋਰ ਤੇ ਜਿੱਤਦੀ ਆਈ ਹੈ। ਪਰ ਇਹ ਬਦਲਾਅ ਵਾਲੇ ਨਵੀਂ ਆਸ ਨਾਲ ਚੁਣੇ ਸੀ, ਲੋਕਤੰਤਰ ਦੀ, ਨਿਯਮਾਵਲੀ ਦੀ, ਸੰਵਿਧਾਨ ਦੀ, ਕਾਨੂੰਨ ਦੀ ਰਾਖੀ ਕਰਨਗੇ, ਚਾਰਜੋਈ ਕਰਨਗੇ, ਪਹਿਰੇਦਾਰੀ ਕਰਨਗੇ, ਨਿਯਮਾਂ ਤਹਿਤ ਚੱਲਣਗੇ, ਪਤਾ ਨਹੀਂ ਕੀ ਕੀ ਸੁਪਨੇ ਸਜੋਏ ਸੀ ਲੋਕਾਂ ਨੇ। ਲੋਕਪਾਲ ਤੁਰਿਆ ਆ ਰਿਹਾ ਹੈ, ਹੈਨਾ, ਸਵਰਾਜ ਤੁਰਿਆ ਆ ਰਿਹਾ ਹੈ, ਇਨਕਲਾਬ ਗੱਡੀ ਚੜ੍ਹਿਆ ਆ ਰਿਹਾ ਹੈ, ਸਾਰਾ ਕੁਝ ਹੋ ਗਿਆ। ਸੋ 14 ਤਰੀਕ ਨੂੰ ਵੋਟਾਂ, 17 ਨੂੰ ਨਤੀਜੇ, ਇਹ ਤਾਂ ਹੈਗੀ ਅਧਿਕਾਰਤ ਤਰੀਕਾਂ। ਪਰ ਕੱਲ ਸ਼ਾਮ ਤੋਂ ਬਾਅਦ ਜੇ ਮੈਂ ਅੱਜ ਦੀ ਗੱਲ ਕਰਾਂ ਤਾਂ ਭਾਈ ਨਤੀਜੇ ਸਭ ਦੇ ਸਾਹਮਣੇ ਆ ਕਿ ਹਰ ਥਾਂ ਤੋਂ ਤੁਹਾਨੂੰ ਆਮ ਆਦਮੀ ਪਾਰਟੀ ਦੇ ਹੀ ਉਮੀਦਵਾਰ ਜਿੱਤਦੇ ਦਿਖਣਗੇ, ਕਿਉਂਕਿ ਕਈ ਥਾਵਾਂ ਤੇ ਮੁਕਾਬਲੇ 'ਚ ਕੋਈ ਨਹੀਂ ਹੋਣਾ, ਤੇ ਜੇ ਮੁਕਾਬਲੇ 'ਚ ਹੋਇਆ ਤਾਂ ਵੀ ਜਿੱਤਣ ਵਾਲੀ ਪੋਜੀਸ਼ਨ 'ਚ ਨਹੀਂ ਆਉਣ ਦੇਣਾ। ਮੈਂ ਆਉਣ ਦੇਣਾ ਸ਼ਬਦ ਕਹਿ ਰਿਹਾ, ਯਾਦ ਕਰੋ ਦੋ ਤਿੰਨ ਨਗਰ ਨਿਗਮਾਂ ਦੇ ਵਿੱਚ, ਖਾਸ ਕਰ ਅੰਮ੍ਰਿਤਸਰ ਦੀ ਉਦਾਹਰਨ ਕਾਫੀ ਸਭ ਦੇ ਸਾਹਮਣੇ ਰਹੀ ਜੀ, ਕਿੰਨੇ ਕੁ ਜਿੱਤੇ ਸੀ ਜੀ ਇਹਨਾਂ ਦੇ, ਜਾਂ ਇੱਕ ਦੋ ਥਾਵਾਂ ਤੇ ਹੋਰ ਜਿੱਥੇ ਇਹਨਾਂ ਦੇ ਐਮਸੀ ਘੱਟ ਆਏ ਉੱਥੇ ਮੇਅਰ ਨਹੀਂ ਬਣਨ ਦਿੱਤਾ ਅਗਲਿਆਂ ਨੇ ਦੂਜਿਆਂ ਦਾ। ਮਤਲਬ ਅੱਜ ਸੁਨੀਲ ਜਾਖੜ ਕਹਿ ਰਹੇ ਸੀ, ਕਹਿੰਦੇ ਸਾਨੂੰ ਕਹਿੰਦੇ ਆ ਕਿ ਵੋਟ ਚੋਰੀ ਦੇ ਸਾਡੇ ਤੇ ਇਲਜ਼ਾਮ ਲਾਉਂਦੇ ਆ, ਕਹਿੰਦੇ ਤੁਸੀਂ ਤਾਂ ਚੋਣ ਹੀ ਚੋਰੀ ਕਰ ਲਈ। ਸੋ ਵੋਟ ਚੋਰੀ ਦੇ ਇਲਜ਼ਾਮ ਵਾਲਿਆਂ ਨੇ ਕਹਿੰਦੇ ਜੀ ਚੋਣ ਚੋਰੀ ਕਰ ਲਈ। ਇਹ ਸਿੱਧਾ ਇਲਜ਼ਾਮ ਲਾਇਆ ਸੱਤਾਧਾਰੀ ਧਿਰ ਤੇ ਭਾਰਤੀ ਜਨਤਾ ਪਾਰਟੀ ਨੇ। ਕਾਂਗਰਸ ਵੀ ਇਹੀ ਕਹਿ ਰਿਹਾ, ਅਕਾਲੀ ਦਲ ਵੀ ਇਹੀ ਕਹਿ ਰਿਹਾ। ਸੋ ਜੀ ਜਵਾਬ ਤਾਂ ਦੇਣਾ ਪਊਗਾ ਫਿਰ ਇਹ ਕੀ ਹੈ। ਚਲੋ ਇੱਕ ਅਗਲਾ ਪਹਿਲੂ ਇਹਦੇ ਨਾਲ ਹੀ ਛੂ ਕੇ ਦੇਖੀਏ। ਇਹ ਚੋਣਾਂ ਤਾਂ ਹੋ ਜਾਣੀਆਂ, ਨਾਮਜ਼ਦਗੀਆਂ ਦਾ ਕੰਮ ਨਿਬੜ ਗਿਆ, ਪਰ ਉਸ ਆਡੀਓ ਕਲਿੱਪ ਦੇ ਰਾਹੀਂ, ਕਿਉਂਕਿ ਉਹ ਆਡੀਓ ਕਲਿੱਪ ਕਿਸੇ ਇੱਕ ਧਿਰ ਲਈ ਨਹੀਂ ਸੀ, ਜੇ ਉਹ ਸਹੀ ਹੈ, ਜਿਵੇਂ ਸੁਖਬੀਰ ਬਾਦਲ ਦੇ ਆਪਾਂ ਹਵਾਲਿਆਂ ਜੇ ਗੱਲ ਕਰਦੇ ਹਾਂ, ਤਾਂ ਇਹਦਾ ਮਤਲਬ ਇਹ ਵਰਤਾਰਾ ਇੱਕ ਜ਼ਿਲ੍ਹੇ ਲਈ ਜਾਂ ਇੱਕ ਧਿਰ ਲਈ ਨਹੀਂ ਸੀ, ਇਹ ਪੂਰੇ ਪੰਜਾਬ ਲਈ ਅਜਿਹਾ ਫਾਰਮੂਲਾ ਅਪਣਾਇਆ ਗਿਆ ਹੋਊਗਾ। ਹਰ ਜ਼ਿਲ੍ਹੇ ਦੇ ਐਸਐਸਪੀ ਨੂੰ ਇਹ ਹੁਕਮ ਹੋਏ ਹੋਣਗੇ ਤੇ ਹਰ ਜ਼ਿਲ੍ਹੇ 'ਚ ਇਹ ਵਰਤਾਰਾ ਵਾਪਰਦਾ ਆਪਾਂ ਦੇਖਿਆ। ਇੱਕਾ ਦੁੱਕਾ ਆਮ ਆਦਮੀ ਪਾਰਟੀ ਦੇ ਲੀਡਰ ਆਪਣੇ ਪੱਧਰ ਤੇ ਕਹਿੰਦੇ ਸੁਣੇ ਗਏ, ਜਿਵੇਂ ਇਸ ਵੀਡੀਓ ਆਡੀਓ 'ਚ ਵੀ ਇੱਕ ਬੰਦਾ ਕਹਿੰਦਾ ਕਿ ਜੀ ਸਾਡੇ ਵਾਲਾ ਐਮਐਲਏ ਤਾਂ ਕਹਿੰਦਾ ਵੀ ਕੁਝ ਨਹੀਂ ਕਰਨਾ, ਜਿਹੜਾ ਭਰਦਾ ਭਰਨ ਦਿਓ। ਇਸ ਤਰ੍ਹਾਂ ਇੱਕ ਦੋ ਲੀਡਰ ਨੇ ਹੋਰ ਪਹਿਲ ਕਦਮੀ ਕੀਤੀ ਕਿ ਸਾਡੇ ਆਓ ਜੀ, ਜਿਹਨੇ ਭਰਨਾ ਅਸੀਂ ਨਹੀਂ ਰੋਕਦੇ। ਸਵਾਲ ਇੱਕ ਹਲਕੇ ਦਾ, ਇੱਕ ਐਮਐਲਏ ਦਾ, ਇੱਕ ਵਿਧਾਇਕ ਦਾ, ਇੱਕ ਮੰਤਰੀ ਦਾ ਨਹੀਂ ਹੈ, ਸਵਾਲ ਸਮੁੱਚੇ ਸਿਸਟਮ ਦਾ, ਸਮੁੱਚੇ ਵਰਤਾਰੇ ਦਾ। ਇਸ ਵਰਤਾਰੇ 'ਚ ਸਾਹਮਣੇ ਉਹ ਬੀਜੇਪੀ ਵੀ ਲੜ ਰਹੀ ਹੈ, ਸਾਹਮਣੇ ਉਹ ਕਾਂਗਰਸ ਵੀ ਲੜ ਰਹੀ ਹੈ, ਸਾਹਮਣੇ ਉਹ ਅਕਾਲੀ ਦਲ ਬਾਦਲ ਵੀ ਲੜ ਰਿਹਾ ਤੇ ਕੁਝ ਹੋਰ ਦਲ ਜਾਂ ਕੁਝ ਹੋਰ ਧਿਰਾਂ ਦੇ ਸਮਰਥਕ ਉਮੀਦਵਾਰ ਵੀ ਲੜ ਰਹੇ ਨੇ। ਹਾਂ, ਕਾਗਜ਼ ਨਹੀਂ ਭਰ ਸਕੇ ਤਾਂ ਉਹ ਬਿਨਾਂ ਲੜਿਆਂ ਬਾਹਰ ਹੋ ਜਾਣਗੇ, ਭਰਨ ਨਹੀਂ ਦਿੱਤੇ ਗਏ ਬਿਨਾਂ ਲੜਿਆਂ ਬਾਹਰ ਹੋ ਜਾਣਗੇ, ਐਨਓਸੀ ਨਹੀਂ ਮਿਲੀਆਂ ਬਿਨਾਂ ਲੜਿਆਂ ਬਾਹਰ ਹੋ ਜਾਣਗੇ, ਉਹ ਵੱਖਰਾ ਸਵਾਲ ਹੈ। ਪਰ ਜੇ ਸਾਹਮਣੇ ਧਿਰਾਂ ਸੀਗੀਆਂ ਤਾਂ ਸਾਰੀਆਂ ਸੀ। ਪਰ ਚੋਣ ਲੜਨਾ ਜਾਂ ਵੈਸੇ ਸਿਆਸੀ ਲੜਾਈ ਲੜਨਾ, ਇਹ ਦੋਵੇਂ ਵੱਖੋ ਵੱਖ ਪਹਿਲੂ ਨੇ। ਚੋਣ ਲੜਨ ਸਾਰੀਆਂ ਧਿਰਾਂ ਆਈਆਂ, ਪਰ ਸਿਆਸੀ ਲੜਾਈ ਅਕਾਲੀ ਦਲ ਬਾਦਲ ਲੜਦਾ ਨਜ਼ਰ ਆਇਆ। ਸੁਖਬੀਰ ਸਿੰਘ ਬਾਦਲ ਜਿਹੜਾ ਤਰਨ ਤਾਰਨ ਦੀ ਜਿਮਨੀ ਚੋਣ ਇਸ ਜਦੋਜਹਿਦ ਚ ਲੜਦਾ ਕਿ ਜਿੱਤੀਏ ਚਾਹੇ ਨਾ ਜਿੱਤੀਏ, ਪਰ ਸਰਕਾਰ ਨੂੰ ਦੱਸ ਦਈਏ ਕਿ ਅਸੀਂ ਮੈਦਾਨ 'ਚ ਹੈਗੇ ਹਾਂ, ਬਾਕੀਆਂ ਧਿਰਾਂ ਨੂੰ ਦੱਸ ਦਈਏ ਕਿ 2027 'ਚ ਅਸੀਂ ਲੜਾਈ ਲੜਨੀ ਆ। ਕਿ ਇਸ ਤਿਆਰੀ ਨਾਲ ਲੜਿਆ ਸੁਖਬੀਰ ਬਾਦਲ, ਉਸੇ ਤਿਆਰੀ ਦੀ ਉਹਨਾਂ ਦੀ ਇਸ ਦੇ ਵਿੱਚ ਵੀ ਝਲਕਾਰਾ ਮਿਲਿਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਤੋਂ ਪਹਿਲਾਂ ਨਾਮਜ਼ਦਗੀਆਂ ਦੇ। ਜਿਹੜੀ ਆਡੀਓ ਕਲਿੱਪ ਸਾਂਝੀ ਕੀਤੀ ਉਹ 'ਚ ਕਿਹਾ ਜਾ ਰਿਹਾ ਕਿ ਹੋ ਸਕਦਾ ਘਨੌਰ ਕਿਤੇ ਸੁਖਬੀਰ ਬਾਦਲ ਨਾ ਆ ਜਾਵੇ ਸਵੇਰ ਨੂੰ, ਕਿਉਂਕਿ ਉੱਥੇ ਜੋ ਕੁਝ ਹੋਇਆ ਉਹ ਸਭ ਨੇ ਦੇਖਿਆ ਸੀ। ਜਦ ਕਿ ਕਈ ਥਾਵਾਂ ਤੇ ਉੱਤੇ ਕਾਂਗਰਸੀ ਐਮਐਲਏ ਵੀ, ਸਾਬਕਾ ਐਮਐਲਏ ਵੀ, ਹੈ ਨਾ, ਲੜਦੇ ਦਿਖੇ ਆਪਣੇ ਲੋਕਾਂ ਦੇ ਹੱਕ ਲਈ, ਸੁਖਜਿੰਦਰ ਰੰਧਾਵਾ ਦਾ ਮੁੰਡਾ ਜੀਰਾ ਜਾਂ ਹੋਰ। ਪਰ ਜਿਹੜੀ ਲੜਾਈ ਓਵਰਆਲ ਸਿਸਟਮ ਦੇ ਵਿੱਚ ਕਿਸੇ ਨੇ ਸਰਕਾਰ ਨੂੰ ਚੁਣੌਤੀ ਵਜੋਂ ਲਈ, ਉਹ ਅਕਾਲੀ ਦਲ ਬਾਦਲ ਜਾਂ ਸੁਖਬੀਰ ਬਾਦਲ ਨੇ। ਸੁਖਬੀਰ ਬਾਦਲ ਇੱਕ ਲੀਕ ਖਿੱਚ ਕੇ ਲੜਾਈ ਲੜਦੇ ਨਜ਼ਰ ਆ ਰਹੇ ਨੇ। ਉਹ ਇਸ ਜਦੋਜਹਿਦ 'ਚ ਨੇ ਕਿ ਸਵਾਲ ਚੋਣਾਂ ਲੜਨਾ ਨਹੀਂ, ਸਵਾਲ ਇਹ ਹੈ ਕਿ ਵੀ 2027 ਚ ਲੜਾਈ ਸਾਡੇ ਨਾਲ ਹੋਊਗੀ ਸਰਕਾਰ ਦੀ, ਇਹ ਜਚਾਉਣਾ। ਜਿਹੜੀ ਧਿਰ ਸੁਪਨਾ ਸਜੋ ਕੇ ਬੈਠੀ ਹੈ 2027 ਦਾ, ਜਿਹੜੀ ਧਿਰ ਗਰੰਟਡ ਲੈ ਕੇ ਬੈਠੀ ਹੈ 2027 ਨੂੰ, ਉਹ ਹੈ ਜੀ ਕਾਂਗਰਸ ਪਾਰਟੀ।
ਜਿਹਦੇ ਵਿੱਚ ਮੁੱਖ ਮੰਤਰੀਆਂ ਦੇ ਉਮੀਦਵਾਰ ਬਹੁਤ ਨੇ, ਦਾਅਵੇਦਾਰ ਬਹੁਤ ਨੇ, ਪਰ ਉਹ ਉਵੇਂ ਲੜਾਈ ਨਹੀਂ ਲੜ ਰਹੇ। ਉਵੇਂ ਲੜਾਈ ਅਕਾਲੀ ਦਲ ਬਾਦਲ ਜਾਂ ਸੁਖਬੀਰ ਬਾਦਲ ਲੜ ਰਿਹਾ। ਕੀ ਲੋਕਾਂ 'ਚ ਮਕਬੂਲੀਅਤ ਇਹਦੇ ਨਾਲ ਵਧੇਗੀ ਅਕਾਲੀ ਦਲ ਦੀ, ਕੀ ਭਰੋਸਾ ਵਧੇਗਾ, ਇਹ ਆਉਣ ਵਾਲਾ ਵਕਤ ਦੱਸੇਗਾ। ਪਰ ਅਦਾਲਤ 'ਚ ਵੀ ਚੁਣੌਤੀ ਦੇ ਰਹੇ ਨੇ, ਇਸ ਮਸਲੇ ਦੇ ਉੱਤੇ ਵੀ, ਉਸ ਆਡੀਓ ਦੇ ਆਧਾਰ ਤੇ ਵੀ ਚੁਣੌਤੀ ਦੇ ਰਹੇ ਨੇ, ਆਪਣੇ ਪੇਜ ਤੇ ਪਾ ਕੇ ਸਿੱਧੀ ਫਰੰਟ ਤੇ ਲੜਾਈ ਵੀ ਲੜ ਰਹੇ ਨੇ, ਗਰਾਊਂਡ ਤੇ ਵੀ ਨਜ਼ਰ ਆ ਰਹੇ ਨੇ। ਤਰਨਤਾਰਨ ਦੀ ਜਿਮਨੀ ਚੋਣ 'ਚ ਵੀ ਗਰਾਊਂਡ ਤੇ ਸੀ, ਉਹ ਤੋਂ ਬਾਅਦ ਕੰਚਨਪ੍ਰੀਤ ਵਾਲੇ ਮਾਮਲੇ 'ਚ ਵੀ ਪੂਰੇ ਦਮਖਮ ਨਾਲ ਗਰਾਊਂਡ ਤੇ ਲੜਦੇ ਨਜ਼ਰ ਆਏ ਨੇ। ਸੋ ਅਕਾਲੀ ਦਲ ਦੂਸਰੇ ਨੰਬਰ ਤੇ ਆਉਣ ਲਈ ਹਰ ਲੜਾਈ ਲੜ ਰਿਹਾ ਹੈ ਤਾਂ ਕਿ 2027 ਦੀਆਂ ਚੋਣਾਂ 'ਚ ਅਸੀਂ ਇਹ ਦੱਸ ਸਕੀਏ ਕਿ ਸੱਤਾਧਾਰੀ ਧਿਰ ਦਾ ਮੁਕਾਬਲਾ ਸਾਡੇ ਨਾਲ ਹੋਊਗਾ। ਔਰ ਇਹ ਲੜਾਈ ਲੜਨ ਦਾ ਕਾਰਨ ਅਕਾਲੀ ਦਲ ਦਾ ਕੱਲਾ ਸੱਤਾਧਾਰੀ ਧਿਰ ਨੂੰ ਚੈਲੰਜ ਕਰਨਾ ਨਹੀਂ ਹੈ, ਦਿੱਲੀ ਵਾਲੇ ਤਖਤ ਤੇ ਬੈਠੇ ਨਰਿੰਦਰ ਮੋਦੀ ਤੇ ਉਹਦੀ ਪਾਰਟੀ ਨੂੰ ਵੀ ਦੱਸਣਾ ਕਿ ਸਮਝੌਤੇ ਲਈ ਸਾਡੇ ਕੋਲ ਆਓ। ਵਿੱਚ ਕਿੰਨਾ ਕਾਮਯਾਬ ਹੁੰਦੇ ਨੇ, ਕਿੰਨਾ ਲੋਕਾਂ 'ਚ ਆਸ ਜਗਾ ਪਾਉਂਦੇ ਨੇ, ਕਿੰਨੀ ਆਪਣੀ ਥਾਂ ਬਣਾ ਪਾਉਂਦੇ ਨੇ, ਇਹ ਤਾਂ ਆਉਂਦਾ ਸਮਾਂ ਹੀ ਤੈਅ ਕਰੂਗਾ। ਪਰ ਕਿਤੇ ਨਾ ਕਿਤੇ ਇਸ ਲੜਾਈ ਦੇ ਵਿੱਚ ਅਕਾਲੀ ਦਲ ਇਸ ਕਦਰ ਦਾਖਲ ਹੋਇਆ ਕਿ ਤਾਂ ਕਿ ਦੂਜੇ ਨੰਬਰ ਦੀ ਲੜਾਈ ਸਾਡੇ ਨਾਲ ਨਜ਼ਰ ਆਵੇ, ਜਾਂ ਇਹ ਲੱਗੇ ਕਿ ਮੁਕਾਬਲੇ ਜਿਹੜੀਆਂ ਧਿਰਾਂ ਨੇ ਉਹ ਆ ਦੋ ਧਿਰਾਂ ਨੇ, ਉਹ ਦੋ ਧਿਰਾਂ ਦੇ ਮੁਕਾਬਲੇ 'ਚ ਆਉਣਾ ਹੀ ਬਾਦਲ ਧਿਰ ਦਾ ਮਕਸਦ ਹੈ ਤੇ ਉਹਦੇ ਲਈ ਉਹ ਜਦੋਜਹਿਦ ਕਰ ਰਿਹਾ। ਤੇ ਸੱਤਾਧਾਰੀ ਧਿਰ ਦਾ ਤਾਂ ਹਰ ਹੀਲੇ ਜਿੱਤਣਾ ਮਕਸਦ ਹੈ। ਉਹ ਕੋਈ ਸਾਮ ਦਾਮ ਦੰਡ ਭੇਦ ਹੈ ਨਾ, ਜਿਹੜਾ ਮਰਜ਼ੀ ਢੰਗ ਤਰੀਕਾ ਹੋਵੇ, ਲੜਾਈ ਝਗੜਾ ਕੁੱਟਮਾਰ ਕੁਛ ਕਰਨਾ ਪਵੇ ਉਹ ਕਰਨਾ। ਇਹ ਮਨੀਸ਼ ਸਿਸੋਦੀਆ ਦਾ ਸੂਤਰ ਦਿੱਤਾ ਹੋਇਆ, ਉਹਦੇ ਤਹਿਤ ਲੜ ਰਹੇ ਨੇ ਗੱਲ ਹਰ ਚੋਣ। ਸੋ ਇਸ ਲਈ ਜੀ ਸੁਖਬੀਰ ਬਾਦਲ ਹੋਰਾਂ ਦੀ ਧਿਰ ਨੇ ਇੱਕ ਤਰ੍ਹਾਂ ਦਾ ਮੋਰਚਾ ਖੋਲ੍ਹਿਆ, ਉਸ ਤਰ੍ਹਾਂ ਦਾ ਮੋਰਚਾ ਅਜੇ ਕਾਂਗਰਸ ਤੇ ਬੀਜੇਪੀ ਖੋਲ੍ਹਦੀ ਨਜ਼ਰ ਨਹੀਂ ਆਈ। ਹੁਣ ਉਹਦਾ ਰਾਜਨੀਤਿਕ ਲਾਹਾ ਕਿੰਨਾ ਲੈਂਦੇ ਨੇ, 2027 ਤੱਕ ਇਹ ਟੈਂਪੂ ਬਣਾ ਰੱਖ ਪਾਉਂਦੇ ਨੇ ਜਾਂ ਨਹੀਂ, ਉਹਨਾਂ ਦੇ ਖਿਲਾਫ ਜਿਹੜੀਆਂ ਧਿਰਾਂ ਉੱਠੀਆਂ, ਚਾਹੇ ਉਹ 2 ਦਸੰਬਰ ਦੇ ਹੁਕਮਨਾਮੇ ਦੇ ਆਧਾਰ ਤੇ ਸਹੀ ਪ੍ਰਕਿਰਿਆ 'ਚ ਉੱਠੀਆਂ, ਉਹ ਅਜੇ ਧਰਤੀ ਤੇ ਪੈਰ ਲਾਉਂਦੀਆਂ ਨਜ਼ਰ ਨਹੀਂ ਆਉਂਦੀਆਂ। ਮੈਂ ਗੱਲ ਕਰ ਰਿਹਾ ਪੁਨਰ ਸੁਰਜੀਤ ਅਕਾਲੀ ਦਲ ਦੀ। ਉਹਦੇ ਅੰਦਰ ਵੀ ਟੁੱਟ ਭੱਜ, ਖਿੱਚੋਤਾਣ, ਨਵੇਂ ਪੁਰਾਣੇ ਚਿਹਰਿਆਂ ਨੂੰ ਮੁੜ ਕੇ ਵੱਡੇ ਅਹੁਦੇ ਦੇਣ ਦੀ ਕਵਾਇਦ, ਕਾਫੀ ਕੁਛ। ਸੋ ਉਹ ਸਾਰਿਆਂ ਦੇ ਵਿੱਚੋਂ ਕਿੰਨਾ ਕੁ ਦੌੜ 'ਚ ਮੂਹਰੇ ਨਿਕਲਦਾ ਅਕਾਲੀ ਦਲ ਬਾਦਲ ਤੇ 2027 'ਚ ਕਿੱਥੇ ਖੜਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਲੜਦਾ ਜ਼ਰੂਰ ਨਜ਼ਰ ਆਇਆ।